ਜ਼ਿਲ੍ਹਾ ਜਰੰਦਾ ਤੇ ਹਾਤੀ ਦੇ ਥਾਣਾ ਮਹਿਤਪੁਰ ਸਬਡਿਵੀਜ਼ਨ ਸ਼ਾਹਕੋਟ ਦੇ ਏਰੀਆ ਚ ਮਿਤੇ 31 ਮਾਰਚ ਦੀ ਲੇਟ ਨਾਈਟ ਰਾਜੀਵਤ ਸਿੰਘ ਰਾਜੀਵ ਦੇਵਦ ਪੁੱਤਰ ਚਰਨਜੀਤ ਵਾਸੀ ਪੰਡ ਹਰੀਪੁਰ ਦਾ ਇੱਕ ਨਾਮ ਨੂੰ ਵਿਅਕਤੀ ਨੂੰ ਮਾਰਕ ਕਰ ਦਿੱਤਾ ਗਿਆ ਸੀ ਜੋ ਪੁਲਿਸ ਵੱਲੋਂ ਮੁਸਤਦੀ ਦਿਖਾਉਂਦੇ ਹੋਏ ਇਹਨਾਂ ਨੂੰ 24 ਘੰਟਿਆਂ ਦੇ ਅੰਦਰ ਅੰਦਰ ਇਹ ਬਲਾਈਂਡ ਮਾਰਡਰ ਨੂੰ ਟ੍ਰੇਸ ਕਰਨ ਵਿੱਚ ਸਫਲਤਾ ਅਸਲ ਕੀਤੀ ਇਹਦੇ ਚੱਕ ਦੋਸ਼ੀ ਪਹਿਲਾਂ ਜੋ ਜੁਨਾਈਲ ਸੀਗਾ ਉਹਨੂੰ ਕੱਲ ਹਸੋ ਜਾਪਤਾ ਹਰਾਸ ਵਿੱਚ ਲੈ ਕੇ ਇੱਥੇ ਜੁਨਾਈਲ ਕੋਰਟ ਪੇਸ਼ ਕਰਨ ਤੋਂ ਬਾਅਦ ਜੇਲ੍ਹ ਵਿੱਚ ਜਿਹੜਾ ਪੇ ਦਿੱਤਾ ਗਿਆ ਸੀਗਾ ਇਸੇ ਤੋਂ ਤੇਸ਼ ਨੂੰ ਅਦੋਨਤ ਢੰਗ ਤਰੀਕਿਆਂ ਨਾਲ ਅੱਗੇ ਵਧਾਉਂਦੇ ਹੋਏ ਮਾਨ ਜੋਗ ਐਸਐਸਪੀ ਸਰਦਾਰ ਗੁਰਮੀਤ ਸਿੰਘ ਦੇ ਦਿਸ਼ਾ ਨਿਰਦੇਸ਼ ਤੇ ਸਾਰੇ ਮੁੱਖ ਅਸਥਾਨਾ ਮੈਦ ਪਰ ਰਖਵੀਰ ਸਿੰਘ ਨੇ ਇਹਦਾ ਮੁੱਖ ਦੋਸ਼ੀ ਜਿਹੜਾ ਨਾਮਜਦ ਹੋਇਆ ਸੀਗਾ ਜੁਵਰਾਜ ਸਿੰਘ ਜਿਸ ਜੁਗੇ ਪੁੱਤਰ ਦਲਬਖ ਸਿੰਘ ਵਾਸੀ ਪਿੰਡ ਸੰਗੋਆ ਨੂੰ ਵੀ ਅੱਜ ਜਿਹੜਾ ਹਸਪਤਾਲ ਤੱਕ ਗ੍ਰਫਤਾਰ ਕਰ ਲਿਆ ਇਸ ਦੋਸ਼ੀ ਨੇ ਇਸ ਮਰਡਰ ਦੀ ਜਿਹੜੀ ਯੋਜਨਾ ਕੀਤੀ ਸੀ ਤੇ ਆਪਣੇ ਨਾਲ ਦੇ ਜੁਨਾਈਲ ਸਾਥੀ ਨੂੰ ਲੈ ਕੇ ਸਾਰਾ ਘਟਨਾਕਰਨ ਕੀਤਾ ਔਰ ਇਹਦੇ ਵਿੱਚ ਵਰਤੇ ਗਏ ਹਥਿਆਰ ਜਾਂ ਹੋਰ ਇਹਦੇ ਨਾਲ ਰਿਲੇਟਡ ਜੀਆਂ ਚੀਜ਼ਾਂ ਤੇ ਡੂੰਘੀ ਇਨਵੈਸਟੀਗੇਸ਼ਨ ਜਿਹੜਾ ਬਚੀਆਂ ਜਾਣਗੀਆਂ ਤੇ ਤੁਕਦੇਸ਼ ਨੂੰ ਅੱਗੇ ਬਤਾਉਣ ਲਈ ਹਰ ਤਰ੍ਹਾਂ ਦੇ ਤੁਨਕ ਢੰਗ ਤਰੀਕੇ ਜਿਹੜੇ ਅਪਣਾਏ ਜਾਣਗੇ ਇਸ ਦੋਸ਼ੀ ਨੇ ਘਟਨਾ ਸਮੇਂ ਜਦੋਂ ਮੋਰਸਲੇ ਨਾਲ ਟਕਰਾਈ ਸੀਗੇ ਇਹਦਾ ਜਿਹੜਾ ਸਾਡਾ ਅਕਿਊਜ਼ਡ ਹੈ ਇਹਦਾ ਮੋਰਸਲਾ ਪਾਚੀ ਤੇ ਜਿਹੜਾ ਗਟਮ ਹੈਗਾ ਰਾਜਵੀਰ ਉਹਨਾਂ ਦੇ ਵਿੱਚ ਇਹਦੀ ਇੱਕ ਲੱਤ ਤੇ ਵੀ ਆ ਕੇ ਇੰਜਰੀ ਹੋਈ ਸੀਗੀ ਤੇ ਇਹ ਉਸ ਘਟਨਾ ਚ ਇੰਜਰੀ ਹੋ ਗਿਆ ਸੀਗਾ ਤੇ ਇਹਨੂੰ ਕੱਲ ਮਾਂਜ ਬਦਾਲ ਤੇ ਪੇਸ਼ ਕਰਕੇ ਅਗਲੀ ਜਿਹੜੇ ਹੈ ਰਮਾਨ ਹਸ ਕਰਨ ਤੋਂ ਬਾਅਦ ਬਾਕੀ ਰਹਿਣਦੀ ਤਫਤੀਸ਼ ਵੀ ਜੜੀ ਮੁਕੰਮਲ ਕੀਤੀ ਜਾਵੇ। ਥੈਂਕ ਯੂ।